ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਹਿੰਦੇ ਹਾਂ ਜੀ ਇਹ ਸਮਾਜ ਜਿਹੜਾ ਇਹ ਪੜ੍ਹਿਆ ਲਿਖਿਆ ਦਾ, ਤੇ ਮੈਂ ਕਹਿੰਦਾ ਕਿ ਇਹ ਬਹੁਤੇ ਤੇ ਪੜ੍ਹੇ ਲਿਖੇ ਮੂਰਖ ਨੇ। ਹੁਣ ਸਰਾਧ ਚੱਲਣ ਡਏ ਆ ਤੇ ਸਰਾਧ ਦਾ ਗੁਰਮਤਿ ਨਾਲ ਕੋਈ ਸੰਬੰਧ ਨਹੀਂ। ਇਹ ਕੀ ਹੁੰਦਾ ਜੀ, ਮੇਰਾ ਬਾਪੂ ਲਸਣ ਨਹੀਂ ਸੀ ਖਾਂਦਾ, ਪਿਆਜ਼ ਨਹੀਂ ਸੀ ਖਾਂਦਾ, ਅਦਰਕ ਨਹੀਂ ਖਾਂਦਾ, ਉਹ ਜ਼ਿਆਦਾ ਪਨੀਰ ਖਾਂਦਾ ਸੀ, ਉਹ ਮਟਰ ਪਨੀਰ ਜ਼ਿਆਦਾ ਖਾਂਦਾ ਸੀ, ਉਹ ਆਹ ਚੀਜ਼ ਨਹੀਂ ਖਾਂਦਾ। ਪਿਆਰਿਓ, ਮੈਂ ਇੱਕ ਬੇਨਤੀ ਕਰਾਂ, ਭਗਤ ਕਬੀਰ ਦੀ ਬਾਣੀ ਕਹਿੰਦੀ ਹੈ ਕਿ ਜੀਵਤ ਪਿੱਤਰ ਨਾ ਮਾਨੈ ਕੋ ਮੂਏ ਸਰਾਧ ਕਰਾਈ। ਜਿਉਂਦਿਆਂ ਤੇ ਬਹੁਤਿਆਂ ਦੇ ਮਾਂ ਪਿਓ ਬਿਰਧ ਆਸ਼ਰਮ 'ਚ ਬੈਠੇ ਐ ਤੇ ਮਰਿਆਂ ਦੇ ਸਰਾਧ ਕਰਨੇ, ਇਹਦਾ ਕੋਈ ਸੰਬੰਧ ਨਹੀਂ। ਬਾਹਮਣਾਂ ਨੇ ਉਹ ਹਾਲਤ ਕਰ ਦਿੱਤੀ ਹੈ, ਮੈਂ ਕਹਿੰਦਾ ਤੇ ਜਿਹੜੇ ਪੜ੍ਹ ਲਿਖੇ ਗਏ ਨਾ, ਉਹ ਵੀ ਮੈਂ ਕਹਿੰਦਾ ਗਰਕ ਗਏ ਆ। ਵੀ ਪਿਆਰਿਓ, ਗੱਲ ਇਹ ਆ ਵੀ ਲਸਣ ਪਿਆਜ਼ ਖਾਣਾ, ਜੋ ਵੀ ਖਾਣਾ ਨਾ, ਉਹਦਾ ਜਿਉਂਦਿਆਂ ਸੰਬੰਧ ਹੈ, ਮਰਿਆਂ ਕੋਈ ਸੰਬੰਧ। ਜਦੋਂ ਬੰਦਾ ਮਰ ਗਿਆ, ਹੁਣ ਅਸੀਂ ਮਰ ਗਏ ਤੇ ਖਤਮ ਹੋ ਗਏ, ਉਹ ਫੂਕ ਸੜ ਜਾਣਾ ਤੇ ਮੁੜ ਕੇ ਜਿਹੜੇ ਹੱਡੀਆਂ ਸਾਡੀਆਂ ਚੂਰਾ ਬਣ ਕੇ ਉਹ ਚੱਲ ਜਾਣੀਆਂ ਪਾਣੀ ਵਿੱਚ, ਜਾਂ ਕਿਸੇ ਨੇ ਦੱਬ ਦੇਣੀਆਂ ਨੇ ਜਾਂ ਕਿਸੇ ਨੇ ਨੱਪ ਦੇਣਾ। ਇਹਦਾ ਕੀ ਸੰਬੰਧ ਹੈ? ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ ਪੂਰਾ ਸੰਘਰਸ਼ ਕੀਤਾ ਹੈ ਵੀ ਇਹਨਾਂ ਕਰਮ ਕਾਂਡਾਂ ਤੋਂ ਬਚੋ। ਪਰ ਲੋਕਾਂ ਦੀ ਬੜੀ ਮਾੜੀ ਹਾਲਤ ਹੈ, ਬਹੁਤ ਬੁਰਾ ਹਾਲ ਹੈ। ਮੈਂ ਵੇਖਿਆ, ਇਹਨਾਂ ਨੂੰ ਸਮਝਾਈਏ ਤੇ ਇਹ ਸਿਰ ਨੂੰ ਪੈਂਦੇ ਨੇ। ਇਹ ਜਿਉਂਦਿਆਂ ਮਾਂ ਪਿਓ ਦੀ ਜਿਹੜੀ ਸੇਵਾ ਕਰਨੀ ਹੈ, ਸਤਿਕਾਰ ਕਰਨਾ, ਅਸੀਂ ਖੁਦ ਨਹੀਂ ਕਰ ਪਾਉਂਦੇ, ਅਸੀਂ ਮਤਲਬ ਕਿ ਬਾਹਰ ਬੈਠੇ ਹਾਂ। ਉਹ ਤੇ ਹੈ ਅਸਲ ਵਿੱਚ ਅਸੀਂ ਰੱਬ ਦੀ ਸੇਵਾ ਕਰ ਲਈ, ਤੇ ਆਹ ਜਿਹੜੇ ਸਰਾਧ ਮਰਿਆਂ ਤੋਂ ਬਾਅਦ ਕਰਾਉਣੇ, ਇਹਦਾ ਕੋਈ ਸੰਬੰਧ ਨਹੀਂ ਹੋ। ਤੇ ਜੀ ਪੰਡਤ ਨੇ ਕਹਿ ਦਿੱਤਾ ਜੀ ਲੰਗਰ 'ਚ ਕਿਤੇ ਸ- ਉਹ ਪਿਆਜ਼ ਨਾ ਪੈ ਜਾਣ, ਤੇ ਮੈਂ ਹੈਰਾਨ ਆ ਵੀ ਲੈ ਵੀ ਗੱਲ ਇਹ ਆ ਵੀ ਇਹ ਪੰਡਤਾਂ ਨੇ ਛੱਡਿਆ ਕੀ ਹੈ। ਤੇ ਪੜ੍ਹੇ ਲਿਖੇ ਲੋਕਾਂ ਦੇ ਹਾਲ ਹੀ, ਉਹ ਅਨਪੜ੍ਹ ਦੀ ਮੈਂ ਗੱਲ ਨਹੀਂ ਕਰਦਾ। ਤੇ ਮੈਂ ਕਹਿੰਦਾ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਗੁਰੂ ਨਾਨਕ ਦੇ ਫਲਸਫੇ ਫਲਸਫਾ ਹੈ, ਉਹ ਤੋਂ ਅਸੀਂ ਸਿੱਖਿਆ ਲਈਏ, ਗੁਰੂ ਨਾਨਕ ਦੇ ਵਿਚਾਰਧਾਰਾ ਨੂੰ ਅਪਣਾਈਏ ਤੇ ਇਹਨਾਂ ਕਰਮ ਕਾਂਡ ਤੋਂ ਬਾਹਰ ਆਈਏ। ਖਾਣ ਦਾ ਸੰਬੰਧ ਜਿਉਂਦਿਆਂ ਨਾਲ ਹੈ, ਮਰਿਆਂ ਦੇ ਨਾਲ ਕੋਈ ਸੰਬੰਧ ਨਹੀਂ ਹੈ, ਤੇ ਨਾ ਹੀ ਮਰਿਆਂ ਨੂੰ ਅੱਗੇ ਜਾ ਕੇ ਮਿਲਦਾ ਹੈ, ਕੋਈ ਗਰੰਟੀ ਨਹੀਂ ਹੋ। ਜੇ ਉਹ ਗਰੰਟੀ ਦਿੰਦਾ ਨਾ ਕੋਈ ਬਾਹਮਣ, ਤੇ ਉਹਨੂੰ ਪਤੰਦਰ ਨੂੰ ਕਿਹਾ ਕਿਉਂ ਝੂਠ ਬੋਲਦਾ, ਤੇਰਾ ਢਿੱਡ ਆਪਣਾ ਭਰਦਾ ਨਹੀਂ ਪਿਆ। ਇਸ ਕਰਕੇ ਮੈਂ ਕਹਿੰਦਾ ਵੀ ਇਹਨਾਂ ਚੀਜ਼ਾਂ ਤੋਂ ਸਾਨੂੰ ਬਚਣਾ ਚਾਹੀਦਾ। ਮਹਾਰਾਜ ਕਹਿੰਦੇ ਨੇ ਕਿ ਕਰਮ ਧਰਮ ਪਾਖੰਡ ਜੋ ਇਹ ਦਿਸੈ ਤਿਨ ਜਮ ਜਾ ਗਾਤੀ ਲੂਟੈ, ਨਿਰਬਾਣ ਕੀਰਤਨ ਕਰ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਬੰਦੇ ਦੇ ਕਰਮਾਂ ਨੇ ਬੰਦੇ ਖਲਾਸੀ ਕਰਨੀ ਹੈ ਤੇ ਕਿਸੇ ਸਰਾਧ ਦੇ ਨਾਲ, ਪਿਆਜ਼ ਖਾਣ ਦੇ ਨਾਲ, ਮਰਿਆਂ ਤੋਂ ਬਾਅਦ ਜੀ ਆਹ ਚੀਜ਼ ਨਹੀਂ ਉਹ ਬਾਪੂ ਨੂੰ ਪਹੁੰਚਣੀ, ਨਾ ਤੇ ਮਗਰ ਕਿਸੇ ਦੇ ਪਹੁੰਚਦਾ ਹੀ ਉਹ, ਨਾ ਅਜੇ ਤੱਕ ਪੁੱਜਿਆ ਕਿਸੇ ਦੇ। ਇੱਥੇ ਜਿਉਂਦਿਆਂ ਜੋ ਖਾ ਖੂ ਲੈਣਾ ਉਹ ਕੰਮ ਚੱਲਣਾ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਆਪਾਂ ਬਾਹਰ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।